ਸਤਿ ਸ਼੍ਰੀ ਅਕਾਲ ਦੋਸਤੋ, ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ ਪ੍ਰਾਈਮ ਉਦੇ, ਮੈਂ ਤੁਹਾਡਾ ਦੋਸਤ ਹਰਵਿੰਦਰ ਰੋਪੜ ਤੋਂ। ਤਸਵੀਰਾਂ ਨੇ ਜਲੰਧਰ ਜ਼ਿਲ੍ਹੇ ਦੇ ਪਿੰਡ ਮੁਠੱਡਾ ਕਲਾਂ ਦੀਆਂ। ਪੰਜਾਬ ਦੇ ਵਿੱਚ ਹੜ੍ਹਾਂ ਨੇ ਇੰਨੇ ਬੁਰੇ ਪੰਜਾਬ ਦੇ ਹਾਲਤ ਕੀਤੇ ਨੇ ਕਿ ਤਰਾਹ ਤਰਾਹ ਹੋਈ ਪਈ ਹੈ। ਪੰਜਾਬ ਦੇ ਸੂਰਬੀਰ ਸਾਡੇ ਪੁੱਤਰ ਸਿੰਘ ਸਾਹਿਬ, ਇਹ ਸਿੰਘ ਸਾਹਿਬ, ਇਹਨਾਂ ਦੀ ਹੀ ਕਿਰਪਾ ਹੈ ਕਿ ਪੰਜਾਬ ਬਚਿਆ ਹੋਇਆ ਹੈ। ਜਿੱਥੇ ਵੀ ਪੰਜਾਬ ਤੇ ਵਿਪਤਾ ਪੈਂਦੀ ਹੈ, ਇਕੱਠੇ ਹੋ ਕੇ ਚਲੇ ਜਾਂਦੇ ਨੇ। ਇਹ ਚਮਕੌਰ ਦੀ ਗੜ੍ਹੀ ਦੇ ਵਿੱਚ ਜੂਝਣ ਵਾਲੀ, 1.25-1.25 ਲੱਖ ਨਾਲ ਜੂਝਣ ਵਾਲੀ ਕੌਮ ਹੈ ਇਹ। ਜੇ ਸਰਕਾਰਾਂ ਨੂੰ ਇਹ ਭੁਲੇਖਾ ਹੋਵੇ ਕਿ ਪੰਜਾਬ ਨੂੰ ਅਸੀਂ ਪਾਣੀ ਛੱਡ ਕੇ, ਭਾਖੜਾ ਡੈਮ ਜਾਂ ਇਹ ਜਾਂ ਰਾਵੀ ਦਾ ਪਾਣੀ ਛੱਡ ਕੇ ਖਤਮ ਕਰ ਦਿਆਂਗੇ, ਇਹ ਸਰਕਾਰਾਂ ਦੇ ਭੁਲੇਖੇ ਨੇ। ਇਹਨਾਂ ਨੇ ਅਹਿਮਦ ਸ਼ਾਹ ਅਬਦਾਲੀ ਵਰਗੇ ਇਹਨਾਂ ਨੂੰ ਨਹੀਂ ਹਰਾ ਸਕਦੇ। ਅਹਿਮਦ ਸ਼ਾਹ ਅਬਦਾਲੀ ਵਰਗੇ ਬਹੁਤ ਸਰਕਾਰਾਂ ਆਈਆਂ, ਬੜੇ ਚਲੇ ਗਏ, ਬੜੇ ਬੜੇ ਰਾਜੇ ਹੋ ਕੇ ਚਲੇ ਗਏ। ਸਿੱਖਾਂ ਦਾ ਖੁਰਾ ਖੋਜ ਮਿਟਾਉਣ ਵਾਲੇ ਖੁਦ ਮਿਟ ਗਏ ਨੇ। ਅੱਜ ਮੁਠੱਡਾ ਕਲਾਂ ਤੋਂ ਇਹਨਾਂ ਵੱਲੋਂ ਰਾਸ਼ਨ, ਪਸ਼ੂਆਂ ਦਾ ਚਾਰਾ ਤੇ ਹੋਰ ਮੈਡੀਸਨ, ਜਿਹੜੀਆਂ ਸਹੂਲਤਾਂ ਨੇ, ਜੋ ਵੀ ਜਿਹਨਾਂ ਚੀਜ਼ਾਂ ਦੀ ਲੋੜ ਹੈ, ਇਹ ਵੀਰ, ਮੈਂ ਇਹਨਾਂ ਦਾ ਆਪਣੇ ਅਦਾਰੇ ਵੱਲੋਂ ਧੰਨਵਾਦ ਕਰਦਾ, ਕਿਉਂਕਿ ਬਹੁਤ ਸਾਰੇ ਅਸੀਂ ਵੀਡੀਓ ਦੇਖ ਰਹੇ ਹਾਂ, ਉੱਥੇ ਪਾਣੀ ਦੇ ਵਿੱਚ ਡੁੱਬੀਆਂ ਹੋਈਆਂ ਨੇ ਸਾਡੀਆਂ ਬੇਟੀਆਂ ਕਈ ਕਈ ਦਿਨਾਂ ਤੋਂ, ਬਹੁਤ ਬੁਰਾ ਹਾਲ ਹੋਇਆ ਵਾ। ਪਾਓ ਸਰਕਾਰਾਂ ਨੂੰ ਲਾਹਣਤਾਂ, ਪਾਓ ਉਹਨਾਂ 92 ਐਮਐਲਏ ਨੂੰ ਜਿਹੜੇ ਸਾਤੋਂ ਵੋਟਾਂ ਲੈ ਕੇ ਅੱਜ ਪੰਜਾਬ ਨੂੰ ਛੱਡ ਦਿੱਤਾ ਉਹਨਾਂ ਨੇ ਰਹਿਮੋ ਕਰਮ ਤੇ, ਵੀ ਹੁਣ ਪੰਜਾਬ ਜਿੱਧਰ ਜਾਂਦਾ ਏ ਜਾਵੇ। ਇਹ ਤਾਂ ਸਾਡੇ ਖਾਲਸੇ, ਸਾਡੇ ਪਿੰਡਾਂ ਵਾਲੇ ਵੀਰ, ਸਾਡੇ ਪੰਜਾਬ ਨੂੰ ਗੁੜ੍ਹਤੀ ਮਿਲੀ ਹੈ, ਕਲਗੀਧਰ ਪਾਤਸ਼ਾਹ ਨੇ ਗੁੜ੍ਹਤੀ ਦਿੱਤੀ ਵੀ ਹੈ ਸਾਨੂੰ ਵੀ ਜਿੱਥੇ ਜਿੱਥੇ ਵਕਤ ਪਏਗਾ, ਉੱਥੇ ਉੱਥੇ ਖਾਲਸਾ ਖੜੇਗਾ। ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ, ਜਿੱਦਾਂ ਸਾਡੇ ਆਸ-ਪਾਸ ਦੇ ਪਿੰਡਾਂ ਜਿਨ੍ਹਾਂ ਨੇ ਸਾਡਾ ਇਹ ਹੜ੍ਹ ਪੀੜਤਾਂ ਵਿੱਚ ਸਹਿਯੋਗ ਦਿੱਤਾ ਤੇ ਬਾਹਰੋਂ NRI ਵੀਰਾਂ ਨੇ ਵੀ ਸਾਡਾ ਵੱਧ ਚੜ੍ਹ ਕੇ ਸਾਡਾ ਸਹਿਯੋਗ ਦਿੱਤਾ ਆ। ਜਿਹੜੇ ਵੀ ਭਰਾ ਨੂੰ ਅਸੀਂ ਜਿਹਨੇ ਵੀ ਸੇਵਾ ਲਾਈ, ਉਹਨੇ ਸਾਡੇ ਕੋਲ ਪਹੁੰਚਦੀ ਕੀਤੀ ਆ। ਜਿਹੜੀ ਅਸੀਂ ਇਹ ਸੇਵਾ ਲੈ ਕੇ ਹੁਣ ਜਿਹੜਾ ਇੱਧਰ ਸੁਲਤਾਨਪੁਰ ਲੋਧੀ ਤੋਂ ਲੋਕੀ ਜਾਂਦੇ ਸੀ, ਜਿੱਦਾਂ ਡੇਰਾ ਬਾਬਾ ਨਾਨਕ ਵਾਲੇ ਲੋਕ, ਉੱਧਰ ਬਹੁਤ ਇਹਨਾਂ ਚੀਜ਼ਾਂ ਦੀ ਜ਼ਰੂਰਤ ਸੀ ਕਿ ਉੱਥੇ ਆਪਾਂ ਜਿੱਥੇ ਆਪਾਂ ਇਨਸਾਨੀਅਤ ਦੇ ਨਾਲ ਇਨਸਾਨੀਅਤ ਦਾ ਖਿਆਲ ਰੱਖਦੇ ਹਾਂ, ਸਾਨੂੰ ਆਪਣੇ ਡੰਗਰਾਂ ਪਸ਼ੂਆਂ ਦਾ ਵੀ ਖਿਆਲ ਉੱਥੇ ਰੱਖਣਾ ਪੈਣਾ। ਜਿਹਦੇ ਬਾਰੇ ਅਸੀਂ ਆਪਣੇ ਪਸ਼ੂਆਂ ਬਾਰੇ ਚਾਰ, ਤੂੜੀ ਵਗੈਰਾ, ਦਵਾਈਆਂ, ਮੱਛਰਦਾਨੀਆਂ ਵਗੈਰਾ, ਜੋ ਵੀ ਸਾਰੇ ਰਸਦਾਂ ਇਕੱਠੀਆਂ ਕਰਕੇ ਸਾਰੇ ਪਿੰਡਾਂ ਲਾਗੇ ਲਾਗੇ ਦੇ ਸਹਿਯੋਗ ਨਾਲ ਅਸੀਂ ਲੈ ਕੇ ਉੱਥੇ ਜਾ ਰਹੇ ਹਾਂ। ਤੇ ਨਾਲ ਸਾਡੇ ਜਿੱਦਾਂ ਜਿੰਨੇ ਵੀ ਸਾਡੇ ਭਾਰਤੀ ਕਿਸਾਨ ਯੂਨੀਅਨ ਦੁਆਬਾ ਦੇ ਮੈਂਬਰ ਵੀ ਆ ਸਾਡੇ ਸਾਰੇ ਵਿੱਚ, ਉਹ ਵੀ ਸਾਰੇ ਆਪਣੇ ਵੱਧ ਤੋਂ ਵੱਧ ਨਾਲ ਸੇਵਾ ਕਰ ਰਹੇ ਆ। ਇਹ ਸਾਰੀ ਸੇਵਾ ਲੈ ਕੇ ਡੇਰਾ ਬਾਬਾ ਨਾਨਕ ਜਾ ਰਹੇ ਆ। ਅਸੀਂ ਬਾਕੀ ਲੋਕਾਂ ਨੂੰ ਅਪੀਲ ਕਰਦੇ ਹਾਂ, ਵੱਧ ਤੋਂ ਵੱਧ ਜਿੱਥੇ ਰਾਸ਼ਨ ਨਹੀਂ ਹੈਗਾ ਉੱਥੇ ਲੈ ਕੇ ਪਹੁੰਚੋ, ਕਿ ਇੱਧਰ ਤਾਂ ਹੁਣ ਉਹਨੇ ਆਪ ਕਹਿ ਰਹੇ ਵੀ ਸਾਡੇ ਰਾਸ਼ਨ ਬਹੁਤ ਆ, ਵੀ ਇੱਧਰ ਨਾ ਆਓ, ਜਾਂ ਲੋੜ ਹੋਊਗੀ ਅਸੀਂ ਉੱਧਰ ਵੀ ਜਾਵਾਂਗੇ। ਵੱਧ ਤੋਂ ਵੱਧ ਜਿੰਨੀ ਸਾਡੇ ਕੋਲ ਸੇਵਾ ਕਰਾਂਗੇ। ਅਸੀਂ ਬਾਕੀ ਵੀ ਲੋਕਾਂ ਨੂੰ ਅਪੀਲ ਕਰਦੇ ਹਾਂ, ਵੱਧ ਤੋਂ ਵੱਧ ਸੇਵਾ ਕਰੋ।
ਰਾਣਾ ਜੀ, 5 ਸਾਲ ਬਾਅਦ ਅਸੀਂ ਇੱਕ ਸਰਕਾਰ ਚੁਣ ਦਿੰਦੇ ਪੰਜਾਬ ਦੇ ਵਿੱਚ ਵੀ ਸਾਡੇ ਹੱਕਾਂ ਦੀ ਗੱਲ ਕਰੇਗੀ, ਸਾਡੀ ਸੁਣਵਾਈ ਕਰੇਗੀ। ਜੇ ਹੁਣ ਸਰਕਾਰਾਂ ਦੇ ਕੰਮ ਵੀ ਸਾਨੂੰ ਕਰਨੇ ਪਏ ਨੇ, ਫਿਰ ਆਪਾਂ ਨੇ ਇਹਨਾਂ ਸਰਕਾਰਾਂ ਬਾਰੇ ਤੁਹਾਡੇ ਕੀ ਵਿਚਾਰ ਨੇ? ਫਿਰ ਅਸੀਂ ਇਹਨਾਂ ਸਰਕਾਰਾਂ ਤੋਂ ਕੀ ਲੈਣਾ?
ਸਰਕਾਰਾਂ ਦੇ ਤੁਸੀਂ ਹੁਣ ਦੇਖਦੇ ਆ, ਇਹਨਾਂ ਦਾ ਕੀ ਪਠਾਨ ਮਾਜਰਾ, ਉਹਨਾਂ ਦੇ ਆਪਣੇ ਆਪ ਹੀ ਭੇਦ ਖੋਲਦਾ। ਹੁਣ ਭਗਵੰਤ ਮਾਨ ਹੋਣਾ ਕੱਲ ਦੀ ਪਾਈ ਨਵੀਂ ਖਬਰ ਦੇਖ ਲਓ, ਤੁਹਾਡੇ ਮੀਡੀਆ ਵਾਲਿਆਂ ਨੇ ਲਾਈ ਆ। ਉਹ ਆਪਣੇ ਹੀ ਵਰਕਰ ਦੇ ਨਾਲ ਗਲ ਲਾ ਕੇ, ਜੱਫੀਆਂ ਲਾ ਕੇ ਮਿਲੀ ਜਾਂਦਾ, ਉਹ ਹੜ੍ਹ ਪੀੜਤਾਂ ਦਾ ਸ਼ੋਅ ਕਰਨ ਡਈ ਆ। ਇੱਕ ਬੰਨੇ ਉਹ ਕਾਰਡ ਪਾ ਕੇ ਉਹਨਾਂ ਦੇ ਖੜੇ, ਉਹ ਲੱਖਾਂ ਦੀ ਮਾਲਕ ਹੈ ਜਿਹਨੂੰ ਹੜ੍ਹ ਪੀੜਤਾਂ ਸ਼ੋਅ ਕਰਦੇ ਆ। ਇਹਨਾਂ ਦੇ ਝੂਠ ਆ ਲੋਕਾਂ ਦੇ ਸਾਹਮਣੇ ਰੱਬ ਆਪ ਕਰਾਉਂਦਾ ਆ। ਇਹ ਜਿੰਨਾ ਕਹਿੰਦੇ ਨੇ ਆਪਾਂ ਬੰਦੇ ਨੂੰ ਛੁਪਾ ਸਕਦੇ, ਪਰ ਰੱਬ ਤੋਂ ਨਹੀਂ ਛੁਪਾ ਸਕਦੇ। ਝੂਠ ਦਾ ਅਕਸਰ ਜਿਹੜਾ ਮੋਹਰੇ ਤੁਹਾਡੇ ਆਉਣਾ ਹੀ ਆਉਣਾ ਆ। ਇਹ ਝੂਠ ਤੇ ਸਰਕਾਰ ਜਿੱਦਾਂ ਇਹਨੇ ਬਣੇ ਆ, ਲੋਕਾਂ ਨੇ ਬਦਲਾਅ ਲਿਆਂਦਾ ਸੀ, ਪਰ ਇਹ ਬਦਲਾਅ ਤਾਂ ਆਪਣੇ ਆਪਸ ਵਿੱਚ ਵੀ ਕੀਤਾ ਨਹੀਂ, ਹੋਰ ਕਿਸੇ ਦਾ ਬਦਲਾਅ ਨਹੀਂ ਕੋਈ ਕੀਤਾ। ਇਹ ਸਰਕਾਰਾਂ ਉੱਥੇ ਦੀ ਉੱਥੇ ਖੜੀਆਂ, ਬੇਅਦਬੀਆਂ ਜੇ ਪਹਿਲੀਆਂ ਸਰਕਾਰਾਂ ਕਰੇ, ਇਹਨੇ ਵੀ ਦੁੱਗਣੀਆਂ ਕਰਾਈਆਂ। ਇਹਨੀ ਸ਼ੰਭੂ ਬਾਰਡਰ ਤੋਂ ਖੜੇ ਹਨ ਚੁਕਾ ਕੇ ਪਹਿਲਾਂ ਚੱਲਦੇ ਪਾਠ ਬੰਦ ਕਰਾਏ ਆ। ਅਸੀਂ ਇਹ ਦੱਸਣਾ ਚਾਹੁੰਦੇ ਆ। ਬਾਕੀ ਸਾਡੇ ਕਿਸਾਨ ਵੀਰਾਂ ਨੂੰ ਕੱਲ ਵੀ ਨਹੀਂ ਕੋਈ ਮੇਰਾ ਲੀਡਰ ਗਲਤ ਬੋਲੀ ਵੀ ਇਹ ਨਵੇਂ ਨਵੇਂ ਲੀਡਰ ਬਣੇ ਆ। ਉਹਨੂੰ ਇਹ ਦੱਸਣਾ ਚਾਹੁੰਦਾ ਮੈਂ ਮੀਡੀਆ ਰਾਹੀਂ ਵੀ ਜਿਹਨੂੰ ਤੁਸੀਂ ਨਵੇਂ ਨਵੇਂ ਲੀਡਰ ਆਖਦੇ ਨਾ, 1 ਸਾਲ 13 ਦਿਨ ਉਹਨਾਂ ਦਾ ਕੌਫੀ ਦਾ ਲੰਗਰ ਚੱਲਦਾ ਸੀ। ਬੀਬੀ, ਜੇ ਤੂੰ ਉੱਥੇ ਜਾਵੇਂ ਤੈਨੂੰ ਪਤਾ ਲੱਗੇ। ਆਮ ਪਾਰਟੀ ਆ, ਤੁਸੀਂ ਝੂਠ ਬੋਲਣਾ ਛੱਡ ਦਿਓ, ਤੁਹਾਡਾ ਝੂਠ ਹੁਣ ਨਹੀਂ ਚੱਲਣਾ, ਲੋਕਾਂ ਨਹੀਂ ਚੱਲਣ ਦੇਣਾ। ਤੁਸੀਂ ਇੱਕ ਇੱਕ ਤਰਪਾਲ ਲੈ ਕੇ ਚਾਰ ਚਾਰ ਟੋਟੇ ਕਰਕੇ ਲੋਕਾਂ ਨੂੰ ਵੰਡ ਕੇ ਬੇਵਕੂਫ ਬਣਾਉਂਦੇ ਹੋ। ਅਸੀਂ ਇਹਨਾਂ ਚਾਲਾਂ ਨਹੀਂ ਆਉਣਾ, ਸਾਨੂੰ ਤੁਹਾਡੀਆਂ ਤਰਪਾਲਾਂ ਨਹੀਂ ਚਾਹੀਦੀਆਂ। ਸਾਡਾ ਪੰਜਾਬ ਚੜ੍ਹਦੀ ਕਲਾ ਰਿਹਾ, ਚੜ੍ਹਦੀ ਕਲਾ ਰਹੂਗਾ। ਅਸੀਂ ਆਪਣੀ ਰਾਖੀ ਹੁਣ ਆਪ ਕਰਨੀ ਜਾਣਦੇ ਹਾਂ।
ਇਹ ਰਾਣਾ ਜੀ ਨੇ ਕਹਿੰਦੇ ਹੁਣ ਅਸੀਂ ਸਰਕਾਰਾਂ ਦੀਆਂ ਚਾਲਾਂ ਵਿੱਚ ਨਹੀਂ ਆਉਣਾ, ਜੇ ਅਸੀਂ ਆਪਣੀ ਰਾਖੀ ਆਪ ਕਰਨੀ ਹੈ ਫਿਰ ਅਸੀਂ ਐਮਐਲਏ ਤੋਂ ਕੀ ਲੈਣਾ ਹੈ? ਸਹੀ ਗੱਲ ਹੈ। ਇੱਕ ਵੀਰ ਜੀ ਦੀ ਮੈਂ ਵੀਡੀਓ ਦੇਖੀ ਹੈ, 2 ਰੁਪਏ ਵਾਲੀ ਕਣਕ ਦੀ ਥੈਲੀ ਹੈ, 10 ਕਿਲੋ ਉਹਦੇ ਚ ਕਣਕ ਹੈ ਤੇ ਉਹ ਬਜ਼ੁਰਗ ਨੂੰ ਦੇ ਰਿਹਾ ਕਣਕ, ਪਤਾ ਨਹੀਂ ਕਿੱਥੋਂ ਲਿਆਇਆ ਚੱਕ ਕੇ ਉਹ ਮੋਬਾਈਲਾਂ ਵਾਲਾ ਜਿਹੜਾ ਐਮਐਲਏ ਹੈ। ਤੇ ਉਹ ਬਜ਼ੁਰਗ ਵਿਚਾਰਾ ਕਿੱਥੇ, ਸਾਡੀ ਗਰੀਬੀ ਦਾ ਵੀ ਮਜ਼ਾਕ ਉਡਾ ਰਹੇ ਨੇ। ਇਹਨਾਂ ਐਮਐਲਏ ਨੂੰ ਮੈਂ ਵੀ ਦੱਸ ਦਿੰਦਾ, ਸਰਕਾਰਾਂ ਨੂੰ ਵੀ ਦੱਸ ਦਿੰਦਾ, ਇਹ ਚਮਕੌਰ ਦੀ ਗੜ੍ਹੀ ਦੇ ਵਿੱਚ ਜੂਝਣ ਵਾਲੇ ਸਿੰਘ ਨੇ। ਇਹ ਉਹ ਸਿੰਘ ਨੇ, ਤੁਹਾਡੀਆਂ ਕਣਕਾਂ ਤੇ ਵਿਕਣ ਵਾਲੇ ਨਹੀਂ ਹੈਗੇ। ਤੁਸੀਂ ਇਹ ਕਣਕ ਦੀਆਂ ਫਿਰ ਫੋਟੋਆਂ ਲੈ ਕੇ ਨਾ 5 ਸਾਲ ਬਾਅਦ ਇਹਨਾਂ ਕੋਲ ਆ ਜਾਣਾ ਵੀ ਸਾਨੂੰ ਵੋਟਾਂ ਪਾਇਓ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਜੀ ਆਪਣਾ?
ਤੇਜਾ ਸਿੰਘ ਜੀ।
ਤੇਜਾ ਸਿੰਘ ਜੀ, ਕੀ ਕਹਿਣਾ ਸਰਕਾਰਾਂ ਬਾਰੇ? ਤੁਹਾਡਾ ਪਿੰਡ ਬਹੁਤ
ਸਰਕਾਰਾਂ ਬਦਲੇ ਤਾਂ ਇਹ ਆ ਜੀ ਕਿ ਉਹਨਾਂ ਨੇ 92 ਐਮਐਲਏ ਆ, ਮੂੰਹ 'ਚ ਘੁੰਗਣੀਆਂ ਪਾਈਆਂ ਆ, ਉਹ ਨਾ ਚੱਬਦੇ ਆ, ਨਾ ਉਹ ਬੋਲ ਸਕਦੇ ਆ। ਇਹ ਆ, ਆਹ ਦੇਖੋ ਜਿਹੜੇ ਉਹਨਾਂ ਦੇ ਆਗੂ ਆ ਆਪ ਵਾਲਿਆਂ ਦੇ।
ਜੀ। ਜੀ।
ਆਹ ਦੇਖੋ, ਮੈਂ ਵੀਡੀਓ ਚਲਾਉਣਾ।
ਜੀ, ਚਲਾਓ।
ਤੇ ਉਹਦੇ ਵਿੱਚ ਬਾਣੀ ਨੂੰ ਵੀ ਗਲਤ ਬੋਲਦੇ ਆ।
ਜੀ।
ਬਾਣਾ ਪਾ ਕੇ ਝੂਠ ਬੋਲਦੇ, ਕੀ ਝੂਠ ਬੋਲਿਆ ਦੱਸੋ, ਤੇਰਾ ਇਲਾਕਾ ਖੜਾ ਸਾਰਾ।
ਤੇ ਕਹਿੰਦੇ ਕਿ ਬਾਣੇ ਪਾ ਪਾ ਕੇ ਕਹਿੰਦੇ ਝੂਠ ਬੋਲਦੇ ਆ। ਪਹਿਲੀ ਗੱਲ ਤਾਂ ਇਹ ਗੱਲ ਕਹਿਣ ਦਾ ਮਤਲਬ ਕੀ ਹੈ ਕਿ ਬਾਣੇ ਪਾ ਕੇ ਝੂਠ ਬੋਲਦੇ ਆ? ਤੁਸੀਂ ਦੇਖਣ ਆਉਣੇ ਆ ਸਾਨੂੰ ਤੁਸੀਂ?
ਉਹ ਕਹਿੰਦੇ ਬਾਣੇ ਨੂੰ ਵੀ ਮਾੜਾ ਬੋਲਿਆ।
ਤੁਸੀਂ ਦੇਖਿਆ ਬਾਣੇ ਨੂੰ ਕੋਈ? ਤੁਸੀਂ ਦੇਖਿਆ ਕੋਈ ਸੁਣਿਆ ਬਾਣੇ ਨੂੰ?
ਮੈਂ ਤੁਹਾਡੇ ਤੱਕ ਪਹੁੰਚਾ ਰਿਹਾ।
ਏਦਾਂ ਇਲਜ਼ਾਮ ਲਾਉਣੇ ਨੂੰ ਮੈਂ ਬਹੁਤ ਲਾ ਸਕਦੀ ਆ, ਮੈਂ ਲੇਡੀ ਆ, ਕਿ ਮੇਰੀ ਪੂਰੀ ਟੀਮ ਨੂੰ ਇਹਨਾਂ ਨੇ ਧੱਕਾ ਮੁੱਕੀ ਕੀਤਾ, ਮੇਰੇ ਲਾਈਵ ਦੇ ਵਿੱਚ ਵੀ ਆ।
ਗੁਰੂ ਮਹਾਰਾਜ ਦੇ ਬਾਣੇ ਨੂੰ ਚੋਰ ਕਹਿੰਦੇ ਆ। ਮੈਂ ਤਾਂ ਕਹਿੰਦਾ ਜਿੰਨਾ ਸਿੱਖ ਪੰਥ ਆ, ਉਹ ਸਾਰੇ ਦੇ ਸਾਹਮਣੇ ਇਹ ਬੀਬੀ ਥਿਆੜਾ ਮਾਫੀ ਮੰਗੇ। ਕੰਮ
ਇਹ ਬੀਬੀ ਰਾਜਵਿੰਦਰ ਕੌਰ ਥਿਆੜਾ ਇੱਥੋਂ ਸਰਕਲ ਪ੍ਰਧਾਨ ਆ ਆਮ ਆਦਮੀ ਪਾਰਟੀ ਦੀ।
ਕਹਿੰਦੇ ਨੇ ਨਾ, ਜਦੋਂ ਕਿਸੇ ਚੀਜ਼ ਦਾ ਅੰਤ ਆ ਜਾਂਦਾ, ਜਦੋਂ ਪਤਾ ਲੱਗ ਜਾਂਦਾ ਨਾ ਵੀ ਕਿਸੇ ਚੀਜ਼ ਨੇ ਹੁਣ ਖਤਮ ਹੋਣਾ, ਫਿਰ ਉਹ ਇਦਾਂ ਹੀ ਕਰਦੀ ਹੈ, ਜਾਂ ਤਾਂ ਬਹੁਤਾ ਭੜਕਦੀ ਹੈ ਖਤਮ ਹੋਣ ਤੋਂ ਪਹਿਲਾਂ। ਜਿਸ ਤਰ੍ਹਾਂ ਕਹਿੰਦੇ ਨਾ, ਦੀਵਾ ਬੁਝਣ ਤੋਂ ਪਹਿਲਾਂ ਜ਼ਿਆਦਾ ਭੜਕਦਾ, ਇੱਕ ਵਾਰੀ ਛੱਡਦਾ ਨਹੀਂ ਹੁੰਦਾ, ਪੰਜਾਬੀ ਦੀ ਕਹਾਵਤ ਹੈ ਇੱਕ। ਇਹ ਕੰਮ ਹੋ ਰਹੇ ਨੇ, ਕਦੇ ਬਾਣੇ ਨੂੰ ਕੋਸਿਆ ਜਾਂਦਾ, ਕਦੇ ਇੱਕ ਐਮਐਲਏ ਸਾਹਿਬ ਹੈ, ਉਹਨਾਂ ਨੂੰ ਇਹਨਾਂ ਤੋਂ ਡਰ ਲੱਗਣ ਲੱਗਿਆ, ਕਹਿੰਦੇ ਆ ਜਾਂਦੇ ਨੇ ਤੁਸੀਂ ਹਰੇ ਪਰਨੇ ਗਲ ਵਿੱਚ ਪਾ ਕੇ ਆ ਜੀ, ਕਦੇ ਇਹ ਕੋਸਦੇ ਨੇ।
ਪੱਗਾਂ ਫਸਾ ਕੇ ਕਹਿੰਦੇ ਆ ਜੀ।
ਪੱਗਾਂ ਫਸਾ
ਪੱਗਾਂ ਫਸਾ ਕੇ ਜਿੱਦਾਂ। ਹਾਂਜੀ।
ਨਹੀਂ, ਉਹਨਾਂ ਨੇ ਹੁਣ ਪੱਗਾਂ ਵਾਲਿਆਂ ਕੋਲੇ ਆਉਣਾ ਅਗਲੇ ਸਾਲ 27 ਵਿੱਚ ਤੁਹਾਡੇ ਦਰਵਾਜ਼ੇ।
ਲੈਣਾ, ਆਹ ਦੇਖੋ, ਆਹ ਦੇਖੋ।
ਅੱਛਾ ਜੀ।
ਹਾਂਜੀ, ਹੁਣ ਨਹੀਂ ਲੈਣੇ
ਕੀ ਕਰਦੇ ਇਹਨਾਂ ਦੀ?
ਇਹਨਾਂ ਤੋਂ ਤਾਂ ਹੁਣੇ ਡਰ ਲੱਗ
ਹੁਣ ਜਦੋਂ ਸੰਧੂਰ ਸਿੰਘ ਆਇਆ ਸੀ ਨਾ,
ਬਸ ਇਹ
ਹਾਂਜੀ।
ਉਹੀ ਸਿੱਖ ਖਾਲਸਾ ਦੇ ਝੰਡੇ ਉੱਥੇ ਗਏ ਸੀ ਬਾਰਡਰਾਂ ਤੇ।
ਜੀ।
ਉਦੋਂ ਮੋਦੀ ਸਾਹਿਬ ਨੇ ਪੁੱਛਿਆ ਵੀ ਮੁੜ ਕੇ ਤੁਹਾਨੂੰ ਇਹ ਸਿੱਖ ਹੀ ਜਥੇਬੰਦੀਆਂ ਮੂਹਰੇ ਨਜ਼ਰ ਆਉਂਦੀਆਂ, ਜਿਹੜੇ ਤੁਸੀਂ ਬਾਅਦ 'ਚ ਖਾਲਸਾ ਦੱਸਦੇ ਨਾ, ਇਹੀ ਹੁਣ ਵੀ ਟਰੈਕਟਰ ਹੀ ਨਾ ਸਾਡੇ ਮੁੰਡਿਆਂ ਦੇ ਘੁੰਮਦੇ ਜਿਹੜੇ ਮੰਡੀਰ ਦੱਸਦੇ ਆ, ਇਹੀ ਟਰੈਕਟਰ ਸਾਡੇ ਹੁਣ ਸਾਰੇ ਪਾਸੇ ਜਾਂਦੇ ਆ।
ਤੁਹਾਡੇ ਲਈ ਇੱਕ ਸਵਾਲ ਹੈ, ਸਵਾਲ ਥੋੜਾ ਜਿਹਾ ਟੇਢਾ। ਗੁਰਸਿੱਖੋ ਬਾਣੇ ਵਿੱਚੋਂ ਬਾਣੇ ਨੂੰ ਵੀ ਇਹ ਕਹਿ ਰਹੇ ਨੇ, ਬੁਰਾ ਭਲਾ ਕਹਿ ਰਹੇ ਨੇ, ਸਾਡੇ ਪੀਲੇ ਪਰਨਿਆਂ ਨੂੰ ਵੀ, ਸਾਡੇ ਪੱਗਾਂ ਨੂੰ ਵੀ ਕਹਿ ਰਹੇ ਨੇ। ਕਿਆ ਤੁਹਾਨੂੰ ਲੱਗਦਾ ਕੋਈ ਦਿਲ ਤੋਂ ਤੁਸੀਂ ਅਰਦਾਸ ਬੇਨਤੀ ਕੀਤੀ ਹੈ ਵੀ ਕਿਤੇ ਖਾਲਸਾ ਰਾਜ, ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਆਏਗਾ, ਸਾਡੇ ਪੁੱਤਰਾਂ ਨੂੰ ਦੇਖਣ ਨੂੰ ਮਿਲੇਗਾ, ਲੱਗ ਰਿਹਾ ਕਿਤੇ?
ਖਾਲਸਾ ਰਾਜ ਆ ਜੀ।
ਜੀ।
ਜਿਹੜਾ ਆਹ ਮਦਦ ਕਰਦੇ ਹੜ੍ਹ ਪੀੜਤਾਂ ਦੀ, ਇਹ ਖਾਲਸਾ ਰਾਜ ਹੀ ਆ।
ਜੀ। ਜੀ।
ਹਾਂਜੀ।
ਜੀ। ਹਾਂਜੀ, ਹੋਰ ਕੋਈ ਕੁਝ ਕਹਿਣਾ ਚਾਹੁੰਦਾ ਜੀ? ਆ ਜਾਓ ਕੋਈ ਨੌਜਵਾਨ, ਆ ਜਾ ਪੁੱਤਰ। ਤੇ ਇਹ ਮੁਠੱਡਾ ਕਲਾਂ ਦੇ ਨੌਜਵਾਨ ਨੇ ਗੁਰੂ ਘਰ ਦੇ, ਗੁਰੂ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕੀਤੀ ਹੈ। ਦਵਾਈਆਂ ਦੀ ਟਰਾਲੀ, ਚਾਰੇ ਦੀ ਟਰਾਲੀ ਤੇ ਹੋਰ ਜੋ ਵੀ ਜ਼ਰੂਰਤਾਂ ਦਾ ਸਮਾਨ ਹੈ, ਇਹ ਲੈ ਕੇ ਇੱਥੋਂ ਮੁਠੱਡੇ ਕਲਾਂ ਤੋਂ ਰਵਾਨਾ ਹੋ ਚੁੱਕੇ ਨੇ। ਇਹ ਚੀਜ਼ਾਂ ਬਾਈ ਜੀ ਨੇ ਇੱਕ ਹੋਰ ਗੱਲ ਕੀਤੀ ਇਹਨਾਂ ਨੇ, ਖਾਲਸਾ ਜੀ ਨੇ, ਵੀ ਇਹ ਖਾਲਸਾ ਰਾਜ ਹੈ। ਇਹ ਚੀਜ਼ਾਂ ਐਮਐਲਏ ਸਾਹਿਬ ਨੂੰ ਵੀ ਰਾਤ ਨੂੰ ਕਈ ਪੈਗ ਸ਼ੈਗ ਵੀ ਲਾਉਂਦੇ ਨੇ, ਸ਼ਾਇਦ ਸੀਐਮ ਸਾਹਿਬ ਨੂੰ ਵੀ ਕੋਈ ਸ਼ੌਕ ਹੋਊ ਮਾੜਾ ਮੋਟਾ, ਰਾਤ ਨੂੰ ਇਹ ਵੀਡੀਓ ਦੇਖ ਲਿਆ ਕਰੋ।
ਚੰਗੇ ਰਹਿੰਦੇ ਆ।
4 ਵਜੇ ਬਾਅਦ ਉਹਦਾ ਯਕੀਨ ਹੀ ਨਹੀਂ ਕਰਦੇ, ਜਿਹੜਾ ਵੀ ਫਾਇਦਾ ਹੋਇਆ, ਅਸੀਂ 4 ਵਜੇ ਬਾਅਦ ਯਕੀਨ ਕਰਦੇ ਉਹਦਾ। ਕਿਉਂ 4 ਵਜੇ ਨੂੰ ਆਪ ਨਹੀਂ ਪਤਾ ਹੁੰਦਾ ਰਾਤ ਨੂੰ ਕਹਿਣਾ ਕੀ ਆ। ਉਹੀ ਪਾਣੀ ਬੋਤਲ ਪੀਣ ਡਿਆ, ਉਹੀ ਸਿਰ 'ਚ ਪਾਉਣ ਡਿਆ ਆ, ਰੀਸਾਂ ਕਰਦਾ ਭਗਤ ਸਿੰਘ ਦੀਆਂ। ਉਹਦੇ ਪਿੰਡ ਮੇਲੇ ਦੋ ਦੋ ਕਰਾਉਣ ਲੱਗ ਪਏ।
ਨਹੀਂ, ਤੁਹਾਡੇ ਨੇੜੇ ਹੀ ਖਟਕੜ ਕਲਾਂ, ਤੁਸੀਂ ਵੀ ਤਾਂ ਹਾਂਜੀ।
ਜੌਬ ਕਰਦਾ ਰਿਹਾ। ਪਹਿਲਾਂ ਇੱਕ ਮੇਲਾ ਹੁੰਦਾ, ਪਹਿਲੀ ਸਰਕਾਰ ਨੂੰ ਦੋ ਹੁੰਦੇ ਸੀ। ਅੱਛਾ। ਪਿੰਡ ਦੇ ਨੂੰ ਬਾਹਰ ਨਹੀਂ ਹੁੰਦੇ।
ਅੱਛਾ।
ਇਹ ਰੀਸਾਂ ਕਰਦਾ ਭਗਤ ਸਿੰਘ ਦੀਆਂ, ਇਹਨੂੰ ਤਾਂ ਇਹ ਨਹੀਂ ਪਤਾ ਪੱਗ ਦੀ ਕਦਰ ਕੀ ਆ। ਉਹੀ ਬੋਤਲ ਪਾਣੀ ਆਪਣੇ ਸਿਰ 'ਚ ਪਾਈ ਜਾਂਦਾ, ਉਹੀ ਕਰੀ ਜਾਂਦਾ। ਹੁਸ਼ਿਆਰਪੁਰ ਤੋਂ ਛਿੱਤਰ ਖਾ ਕੇ ਗਿਆ ਜੀ, ਇਹ ਵੇਖ ਨੂੰ ਪਤਾ ਕੀ ਕਰਦਾ। ਦਾਰੂ ਨੇ ਛੱਡੇ ਨਹੀਂ ਸਕਦਾ, ਨਸ਼ੇ ਤਾਂ ਲੋਕਾਂ ਦੇ ਬੰਦ ਕਰਾਉਂਦਾ, ਆਪਣੇ ਥੋੜ੍ਹਾ ਕਰਦਾ ਇਹ।
ਹੋਰ ਜੀ ਕੁਝ ਕਹਿਣਾ ਚਾਹੁੰਦੇ?
ਹਾਂਜੀ, ਬਸ ਫਤਿਹ ਜੀ।
ਲਓ ਜੀ, ਮੁਠੱਡੇ ਕਲਾਂ ਦੀ ਸੰਗਤ, ਪਿੰਡ ਵਾਸੀ, ਐਨਆਰਆਈ ਵੀਰ, ਕਿਉਂਕਿ, ਹਾਂਜੀ, ਬੋਲੋ ਕੁਝ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਸਾਡਾ ਭਾਈਚਾਰਾ
ਜਿੰਦਾਬਾਦ। ਜਿੰਦਾਬਾਦ।
ਐਨਆਰਆਈ ਵੀਰ, ਕਿਉਂਕਿ ਸਾਰਾ ਪਿੰਡ ਬਾਹਰ ਵਿਦੇਸ਼ਾਂ ਵਿੱਚ ਹੈ, ਕਾਫੀ ਕਾਫੀ ਅੱਛਾ ਪਿੰਡ ਹੈ। ਤੇ ਪਹਿਲਾਂ ਵੀ ਮੈਨੂੰ ਰਾਣਾ ਜੀ ਨੇ ਸੇਵਾ ਦਾ ਮੌਕਾ ਦਿੱਤਾ ਸੀ ਤੇ ਅੱਜ ਵੀ 2-4 ਦਿਨ ਜਿਹੜੇ ਲੱਗਣੇ ਨੇ ਇਹਨਾਂ ਦੇ ਨਾਲ ਹੈ। ਇਹਨਾਂ ਵੱਲੋਂ ਗੁਰੂ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਕੇ ਉਹਨਾਂ ਐਮਐਲਏ ਵਾਲਿਆਂ ਨੂੰ ਜਿਹੜੇ 2-2 ਰੁਪਏ ਦੀ ਕਣਕ ਲੈ ਕੇ ਪਾਣੀ 'ਚ ਫਿਰਦੇ ਨੇ ਨਾ, ਉਹਨਾਂ ਨੂੰ ਦਿਖਾਉਣ ਵਾਸਤੇ ਖਾਲਸਾ ਟਰਾਲੀਆਂ ਭਰ ਕੇ ਰਵਾਨਾ ਹੋ ਚੁੱਕਿਆ ਹੈ। ਅਜਨਾਲਾ, ਤੇ ਬਾਬਾ ਬਕਾਲਾ ਜਿੱਥੇ ਜਿੱਥੇ ਲੋੜ ਹੋਏਗੀ ਹੜ੍ਹ ਪੀੜਤਾਂ ਨੂੰ, ਉੱਥੇ ਉੱਥੇ ਇਹ ਵੰਡਣਗੇ। ਧੰਨਵਾਦ ਕਰੋ ਇਹਨਾਂ ਵੀਰਾਂ ਦਾ। ਜੇਕਰ ਇਹ ਪਿੰਡਾਂ ਵਾਲੇ ਮਦਦ ਨਾ ਕਰਨ, ਜੇਕਰ ਇਹ ਸਾਰੀ ਬਾਜੀ ਐਮਐਲਏ ਦੇ ਹੱਥ ਆ ਜਾਵੇ ਨਾ, ਤਾਂ ਐਮਐਲਏ ਤਾਂ ਮੇਰਾ ਖਿਆਲ ਜਿਹੜੇ ਹੜ੍ਹਾਂ ਵਿੱਚ ਖੜੇ ਨੇ ਲੋਕ ਤੇ ਹਾਂ, ਉਹਨਾਂ
ਕਰਦੇ ਆਪਣੇ ਸਮਾਨ ਦੇ ਆਪਣੇ ਪੋਸਟਰ ਲਾਈ ਜਾਂਦੇ ਆ ਨਕੋਦਰ ਵੱਲ। ਤੁਸੀਂ ਖਬਰ ਸੁਣੀ ਹੋਣੀ ਆ, ਨਕੋਦਰ ਬੰਦਾ ਕੋਈ ਆਪਣਾ ਵੀਰਾ ਚਾਰਾ ਲੈ ਕੇ ਗਿਆ ਉੱਥੇ, ਪੋਸਟਰ ਆਪਣਾ ਲਾ ਤੇ ਆਮ ਪਾਰਟੀ।
ਹਾਂ ਜੀ ਜੀ।
ਇਹ ਤੁਹਾਨੂੰ 27 ਚ ਪੂਰਾ ਸਬਕ ਮਿਲਣਾ ਆ, ਮਿਲਣਾ ਸ਼ੁਰੂ ਹੋ ਗਿਆ ਆ। ਹੁਣ ਕੁੱਕੜ ਪੈੜ ਤੇ ਉੱਥੇ ਬਿਠਾ ਲਏ ਨਾ, ਸਾਰਿਆਂ ਨੂੰ ਦੱਸ ਕੇ ਤੁਰਿਆ ਵੀ ਭਾਈ ਇਹ ਸਾਨੂੰ ਤੁਹਾਡੇ ਤੋਂ ਪਹਿਲਾਂ ਲੋੜ ਨਹੀਂ, ਸਾਨੂੰ ਤਾਂ ਅਸੀਂ ਆਪਣੀ ਰਾਖੀ ਖੁਦ ਕਰਦੇ ਆ।
ਲਓ ਜੀ, ਤਸਵੀਰਾਂ ਅਸੀਂ ਅੱਗੇ ਤੋਂ ਵੀ ਸਾਂਝੀਆਂ ਕਰਦੇ ਰਹਾਂਗੇ ਪ੍ਰਾਈਮ ਉਹਦੇ ਤੇ, ਉੱਥੇ ਕੀ ਹਾਲਤ ਹੈ, ਲੋਕ ਕਿਵੇਂ ਤੜਫ ਰਹੇ ਨੇ, ਕਿਸ ਨੂੰ ਕਿਸ ਚੀਜ਼ ਦੀ ਲੋੜ ਹੈ। ਤੇ ਮੁਠੱਡੇ ਕਲਾਂ ਤੋਂ ਨੌਜਵਾਨ ਵੀਰ, ਗੁਰਸਿੱਖ ਵੀਰ, ਸਾਰੇ ਹੀ ਪਿੰਡ ਤਕਰੀਬਨ ਟਰਾਲੀਆਂ ਲੈ ਕੇ, ਇਹਨਾਂ ਦੇ ਵਿੱਚ ਰਾਸ਼ਨ, ਦਵਾਈਆਂ ਤੇ ਚਾਰਾ ਲੈ ਕੇ ਇੱਥੋਂ ਰਵਾਨਾ ਹੋ ਰਿਹਾ ਹੈ। ਮੈਂ ਤੁਹਾਡਾ ਦੋਸਤ ਹਰਵਿੰਦਰ ਰੋਪੜ ਤੋਂ, ਦੇਖਦੇ ਰਹੋ ਪ੍ਰਾਈਮ ਉਹਦੇ ਰੋਪੜ।